ਸਾਡੇ YouTube channel Smaila Tutorials ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਵੀਡੀਓਜ਼ ਤੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ 9ਵੀਂ, ਪਾਠ 3, ਮਾਇਕ੍ਰੋਸਾਫਟ ਐਕਸਲ ਭਾਗ 1 ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮਾਈਕ੍ਰੋਸਾਫਟ ਐਕਸਲ ਨੂੰ MS Excel ਵੀ ਕਿਹਾ ਜਾਂਦਾ ਹੈ। ਇਹ ਇੱਕ ਸਪਰੈਡਸ਼ੀਟ ਸੌਫਟਵੇਅਰ ਹੈ ਤਾਂ ਇਸ ਦੀ ਵਰਤੋਂ ਗਣਨਾਵਾਂ ਕਰਨ ਲਈ ਕੀਤੀ ਜਾਂਦੀ ਹੈ। ਤੇ MS Excel ਜਦੋਂ ਅਸੀਂ ਕੰਮ ਕਰਦੇ ਹਾਂ ਤੇ ਇਸ ਦੀ ਸਕਰੀਨ ਜਿਹੜੀ ਹੈ ਉਹ ਰੋਜ਼ ਅਤੇ ਕਾਲਮਾਂ ਵਿੱਚ ਵੰਡੀ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, MS Excel ਨੂੰ ਪਰਿਭਾਸ਼ਿਤ ਕਰੋ ਕਿ MS Excel ਹੁੰਦੀ ਕੀ ਹੈ। ਇਸ ਦਾ ਪੂਰਾ ਨਾਮ ਮਾਈਕ੍ਰੋਸਾਫਟ ਐਕਸਲ ਹੈ। ਇਹ ਮਾਈਕ੍ਰੋਸਾਫਟ ਕੰਪਨੀ ਦਾ ਉਤਪਾਦ ਹੈ। ਇਹ ਇੱਕ ਐਪਲੀਕੇਸ਼ਨ ਸੌਫਟਵੇਅਰ ਹੈ। ਇਸ ਨੂੰ ਸਪਰੈਡਸ਼ੀਟ ਸੌਫਟਵੇਅਰ ਵੀ ਕਿਹਾ ਜਾਂਦਾ ਹੈ। ਇਸ ਦੀ ਵਰਤੋਂ ਗਣਿਤਕ ਸਮੱਸਿਆਵਾਂ ਨੂੰ ਹੱਲ ਕਰਨ ਲਈ ਕੀਤੀ ਜਾਂਦੀ ਹੈ। ਮੀਨਸ ਕਿ ਜੇਕਰ ਤੁਸੀਂ ਕਿਸੇ ਵੀ ਕਿਸਮ ਦੀ ਕੈਲਕੂਲੇਸ਼ਨ ਕਰਨੀ ਹੈ, ਚਾਹੇ ਮੈਥਮੈਟੀਕਲ, ਸਾਇੰਟੀਫਿਕ, ਉਹ ਅਸੀਂ ਆਸਾਨੀ ਨਾਲ MS Excel 'ਚ ਕਰ ਸਕਦੇ ਹਾਂ। ਤੇ MS Excel ਦੀ ਸਕਰੀਨ ਕੁਝ ਇਸ ਤਰ੍ਹਾਂ ਨਜ਼ਰ ਆਉਂਦੀ ਹੈ, ਜਦਕਿ ਤੁਸੀਂ ਜੋ MS Word 'ਚ ਕੰਮ ਕੀਤਾ ਸੀ, MS Word ਦੀ ਸਕਰੀਨ ਜਿਹੜੀ ਹੈ ਉਹ ਪਿਓਰ ਵਾਈਟ ਹੁੰਦੀ ਹੈ, ਬਟ ਇਹਦੀ ਜਿਹੜੀ Excel screen ਹੁੰਦੀ ਹੈ ਵੀ ਪਿਓਰ ਵਾਈਟ ਹੈ, ਬਟ ਇਹਦੇ 'ਚ ਜਿਹੜੀ ਸਕਰੀਨ ਹੈ ਰੋ ਅਤੇ ਕਾਲਮਾਂ ਵਿੱਚ ਵੰਡੀ ਹੁੰਦੀ ਹੈ। ਨੰਬਰ 2, MS Excel ਦੇ ਕੀ ਕੀ ਉਪਯੋਗ ਹਨ? MS Excel ਦੇ ਮੁੱਖ ਉਪਯੋਗ ਹੇਠ ਲਿਖੇ ਅਨੁਸਾਰ ਹਨ। ਨੰਬਰ 1, MS Excel ਦੀ ਵਰਤੋਂ ਗਣਿਤਕ ਸਮੱਸਿਆਵਾਂ ਨੂੰ ਹੱਲ ਕਰਨ ਲਈ ਕੀਤੀ ਜਾਂਦੀ ਹੈ। ਨੰਬਰ 2, MS Excel ਦੀ ਵਰਤੋਂ ਟਾਈਮ ਟੇਬਲ ਤਿਆਰ ਕਰਨ ਲਈ ਕੀਤੀ ਜਾਂਦੀ ਹੈ। ਮੀਨਸ ਕਿ ਆਪਾਂ ਜਦੋਂ ਸਕੂਲ 'ਚ ਟੀਚਰ ਟਾਈਮ ਟੇਬਲ ਤਿਆਰ ਕਰਦੇ ਹਾਂ, ਉਹ ਅਸੀਂ MS Excel ਦੇ ਵਿੱਚ ਹੀ ਟਾਈਪ ਕਰਦੇ ਹਾਂ। ਨੰਬਰ 3, MS Excel ਦੀ ਵਰਤੋਂ ਵਿਦਿਆਰਥੀਆਂ ਦੇ ਨਤੀਜੇ ਤਿਆਰ ਕਰਨ ਲਈ ਕੀਤੀ ਜਾਂਦੀ ਹੈ। ਮੀਨਸ ਕਿ ਜੋ ਆਪਾਂ ਸਕੂਲ ਲੈਵਲ ਤੇ ਰਿਜ਼ਲਟ ਤਿਆਰ ਕਰਦੇ ਹਾਂ, ਉਹ ਅਸੀਂ ਐਕਸਲ 'ਚ ਤਿਆਰ ਕਰ ਸਕਦੇ ਹਾਂ, ਕਿਉਂਕਿ ਐਕਸਲ ਦੇ ਵਿੱਚ ਜਿਹੜੇ ਕੈਲਕੂਲੇਸ਼ਨਸ ਹੈ ਉਹ ਆਸਾਨੀ ਨਾਲ ਕੀਤੀਆਂ ਜਾ ਸਕਦੀਆਂ ਨੇ। ਨੰਬਰ 4, MS Excel ਦੀ ਵਰਤੋਂ ਕਰਮਚਾਰੀਆਂ ਦੀਆਂ ਤਨਖਾਹਾਂ ਤਿਆਰ ਕਰਨ ਲਈ ਕੀਤੀ ਜਾਂਦੀ ਹੈ। ਮੀਨਸ ਕਿ ਮੰਨ ਲਓ ਕੋਈ ਸੰਸਥਾ ਹੈ, ਸਕੂਲ ਹੈ, ਉਹ 'ਚ ਜਿੰਨੇ ਵੀ ਕਰਮਚਾਰੀ ਕੰਮ ਕਰਦੇ ਹੈ, EMPLOYEES ਕੰਮ ਕਰਦੇ ਹੈ, ਉਹ ਕਰਮਚਾਰੀਆਂ ਨੂੰ ਦਿੱਤੀ ਵਾਲੀ ਤਨਖਾਹਾਂ 'ਚ ਜਿਹੜੇ ਜਿਹੜੇ ਭੱਤੇ ਸ਼ਾਮਲ ਨੇ ਜਾਂ ਜਿਹੜੀ ਡਿਡਕਸ਼ਨ ਕੀਤੀ ਜਾਂਦੀ ਹੈ, ਉਹ ਅਸੀਂ ਐਕਸਲ ਵਿੱਚ ਆਸਾਨੀ ਨਾਲ ਕਰ ਸਕਦੇ ਹਾਂ।
ਅਗਲਾ ਕੁਐਸਚਨ ਹੈ, MS Excel ਵਿੱਚ ਰਿਬਨ ਦੀ ਵਿਆਖਿਆ ਕਰੋ। ਰਿਬਨ MS Excel ਦਾ ਭਾਗ ਹੈ। ਰਿਬਨ MS Excel window ਦੇ ਉੱਪਰਲੇ ਪਾਸੇ ਮੌਜੂਦ ਹੁੰਦਾ ਹੈ। ਇਹ ਟੈਬਸ ਅਤੇ ਆਈਕਨਸ ਦਾ ਇੱਕ ਪੈਨਲ ਹੁੰਦਾ ਹੈ। MS Excel ਦੀਆਂ ਸਾਰੀਆਂ ਕਮਾਂਡਸ ਰਿਬਨ ਵਿੱਚ ਹੀ ਉਪਲਬਧ ਹੁੰਦੀਆਂ ਹਨ। MS Excel ribbon ਵਿੱਚ 7 tabs home, insert, page layout, formulas, data, review ਅਤੇ ਵਿਊ ਹੁੰਦੀਆਂ ਹਨ। ਤੁਸੀਂ ਦੇਖ ਸਕਦੇ ਹੋ ਇਹ ਪੂਰਾ ਪੂਰਾ ਰਿਬਨ ਨਜ਼ਰ ਆ ਰਿਹਾ ਹੈ, ਜਿਸ 'ਚ home, insert, page layout, formulas, data, review, view, developer, ਇਹ ਸਾਰੀਆਂ ਕੀ ਨੇ? ਇਹ ਸਾਰੀਆਂ ਸਾਰੀਆਂ ਕੀ ਨੇ? ਟੈਬਸ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਇਹਦੇ ਨੀਚੇ ਪੇਸਟ, ਕੱਟ, ਕਾਪੀ ਵਗੈਰਾ ਆਪਸ਼ਨ ਨਜ਼ਰ ਆ ਰਹੇ ਨੇ। ਇਹ ਵੀ ਸਾਰਾ ਕੀ ਨੇ? ਰਿਬਨ ਦੇ ਅੰਦਰ ਐਕਸਲ ਦੀਆਂ ਕਮਾਂਡਸ ਨੇ। ਨੰਬਰ 4, ਨੇਮ ਬਾਕਸ ਕੀ ਹੁੰਦਾ ਹੈ? ਨੇਮ ਬਾਕਸ ਫਾਰਮੂਲਾ ਬਾਰ ਦਾ ਭਾਗ ਹੈ। ਨੀਚੇ ਦੇਖ ਸਕਦੇ ਹੋ ਜਿੱਥੇ FX ਲਿਖਿਆ ਆ ਰਿਹਾ, ਵਾਈਟ ਕਲਰ ਰਾਈਟ ਸਾਈਡ ਨਜ਼ਰ ਆ ਰਹੀ ਹੈ, ਫਾਰਮੂਲਾ ਬਾਰ ਹੈ ਜਿੱਥੇ ਸਾਡੇ ਸੈੱਲ ਦਾ ਐਡਰੈਸ ਨਜ਼ਰ ਆਉਂਦਾ ਹੈ। ਨੇਮ ਬਾਕਸ ਫਾਰਮੂਲਾ ਬਾਰ ਦੇ ਖੱਬੇ ਪਾਸੇ ਨਜ਼ਰ ਆਉਂਦਾ ਹੈ। ਫਾਰਮੂਲਾ ਬਾਰ ਦੇ ਖੱਬੇ ਪਾਸੇ ਤੁਹਾਨੂੰ A1 ਲਿਖਿਆ ਆ ਰਿਹਾ ਹੈ। A1 ਦਾ ਮਤਲਬ ਹੈ ਕਿ ਸਾਡਾ ਜਿਹੜਾ ਕਰਜ਼ਰ ਹੈ ਉਹ ਕਿੱਥੇ ਹੈ? A ਦੇ ਨੀਚੇ ਤੇ 1 ਦੇ ਸਾਹਮਣੇ, ਮਤਲਬ A column ਦੇ ਨੀਚੇ ਤੇ 1 ਰੋ ਦੇ ਸਾਹਮਣੇ। ਇਹ ਐਕਟਿਵ ਸੈੱਲ ਦੇ ਐਡਰੈਸ ਨੂੰ ਦਿਖਾਉਂਦਾ ਹੈ। ਮੀਨਸ ਕਿ ਜਿਹੜੇ ਜਿਹੜੇ ਸੈੱਲ ਤੇ ਅਸੀਂ ਮੂਵ ਕਰਾਂਗੇ, ਉਹਦੇ ਅਕੋਰਡਿੰਗਲੀ ਇੱਥੇ ਜਿਹੜਾ ਐਡਰੈਸ ਹੈ ਉਹ ਚੇਂਜ ਹੁੰਦਾ ਜਾਵੇਗਾ। ਨੇਮ ਬਾਕਸ ਦੀ ਵਰਤੋਂ ਕਿਸੇ ਸੈੱਲ, ਚਾਰਟ ਜਾਂ ਆਬਜੈਕਟ ਨੂੰ ਨਾਮ ਦੇਣ ਲਈ ਵੀ ਕੀਤੀ ਜਾਂਦੀ ਹੈ। ਮੰਨ ਲਓ ਤੁਸੀਂ ਕੋਈ ਸੈੱਲ ਸਿਲੈਕਟ ਕਰ ਲਿਆ ਹੈ ਜਾਂ ਕੋਈ ਚਾਰਟ ਬਣਾਇਆ ਹੈ ਜਾਂ ਕੋਈ ਹੋਰ ਪਿਕਚਰ ਲਗਾਈ ਹੈ, ਆਬਜੈਕਟ ਲਗਾਇਆ ਹੈ, ਉਹਨੂੰ ਵੀ ਅਸੀਂ ਨੇਮ ਬਾਕਸ ਦੀ ਮਦਦ ਨਾਲ ਨੇਮ ਦੇ ਸਕਦੇ ਹਾਂ। ਨੰਬਰ 5, MS Excel ਵਿੱਚ ਰੋਜ਼ ਅਤੇ columns ਦੀ ਵਿਆਖਿਆ ਕਰੋ। ਪਹਿਲੇ ਰੋਜ਼ ਦੀ ਗੱਲ ਕਰਦੇ ਹਾਂ। MS Excel ਵਿੱਚ ਸੈੱਲਾਂ ਦੀਆਂ ਲੇਟਵੀਆਂ ਲਾਈਨਾਂ ਨੂੰ ਰੋਜ਼ ਕਿਹਾ ਜਾਂਦਾ ਹੈ, ਜਿਹਨੂੰ ਹੋਰੀਜ਼ੋਨਟਲ ਬੋਲਦੇ ਆ। ਹਰ ਇੱਕ ਰੋ ਨੂੰ ਨੰਬਰ ਨਾਲ ਦਰਸਾਇਆ ਜਾਂਦਾ ਹੈ। ਰੋ ਦੇ ਨੰਬਰ 1 ਤੋਂ ਲੈ ਕੇ ਅੱਗੇ n ਤੱਕ ਚੱਲਦੇ ਨੇ। ਦੱਸਣਾ ਚਾਹਾਂਗਾ ਕਿ MS Excel ਦੇ ਵਿੱਚ ਜੋ ਤੁਸੀਂ ਕੰਮ ਕਰਦੇ ਹੋ, ਉਹਦੇ ਵਿੱਚ ਜਿਹੜੀਆਂ ਰੋਜ਼ ਨੇ ਉਹ ਕਿੰਨੀਆਂ ਹੁੰਦੀਆਂ ਨੇ? 10,48,576 ਰੋਜ਼। ਮਤਲਬ ਇੰਨੀਆਂ ਰੋਜ਼ ਅਸੀਂ ਜਾਂ ਇੰਨੀਆਂ ਰੋਜ਼ ਤੇ ਡਾਟਾ ਐਂਟਰ ਕਰ ਸਕਦੇ ਹਾਂ। ਤੇ ਜੇ ਆਪਾਂ ਕਾਲਮਾਂ ਦੀ ਗੱਲ ਕਰੀਏ ਤੇ MS Excel ਵਿੱਚ ਸੈੱਲਾਂ ਦੀਆਂ ਖੜਵੀਆਂ ਲਾਈਨਾਂ ਨੂੰ columns ਕਿਹਾ ਜਾਂਦਾ ਹੈ। ਹਰ ਇੱਕ ਕਾਲਮ ਨੂੰ ਅਲਫਾਬੈਟਸ ਨਾਲ ਦਰਸਾਇਆ ਜਾਂਦਾ ਹੈ। columns ਨੂੰ A, B, C, D, E ਆਦਿ ਨਾਲ ਦਰਸਾਇਆ ਜਾਂਦਾ ਹੈ। ਮੀਨਸ ਤੁਸੀਂ ਦੇਖ ਸਕਦੇ ਹੋ ਕਿ ਕਾਲਮ ਜਿਹੜੇ ਆ ਅਲਫਾਬੈਟ ਤੋਂ ਸ਼ੁਰੂ ਹੁੰਦੇ ਨੇ A ਤੋਂ, ਤੇ ਅੱਗੇ ਟੋਟਲ ਕਾਲਮਾਂ ਦੀ ਗਿਣਤੀ ਜਿਹੜੀ ਹੈ ਉਹ ਕਿੰਨੀ ਹੁੰਦੀ ਹੈ? 16,384।
ਨੈਕਸਟ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, MS Excel worksheet ਦੇ ਮੁੱਢਲੇ ਕਾਰਜ ਕੀ ਹਨ? MS Excel worksheet ਦੇ ਮੁੱਢਲੇ ਕਾਰਜ ਹੇਠ ਲਿਖੇ ਅਨੁਸਾਰ ਹਨ। ਨੰਬਰ 1, ਨਵੀਂ worksheet ਦਾਖਲ ਕਰਨਾ। ਅਸੀਂ MS Excel ਵਿੱਚ Shift ਜਮਾ F11 ਕੀ ਦੀ ਵਰਤੋਂ ਕਰਕੇ ਨਵੀਂ worksheet ਆਸਾਨੀ ਨਾਲ ਦਾਖਲ ਕਰ ਸਕਦੇ ਹਾਂ। ਜੇ ਉਸ ਤੋਂ ਇਲਾਵਾ ਤੁਸੀਂ worksheet ਦਾਖਲ ਕਰਨੀ ਹੈ, ਜੇ ਤੁਸੀਂ Excel ਖੋਲੋਗੇ ਤੁਹਾਨੂੰ ਸਭ ਤੋਂ ਨੀਚੇ ਸ਼ੀਟ 1, ਸ਼ੀਟ 2, ਸ਼ੀਟ 3 ਨਜ਼ਰ ਆਵੇਗਾ। ਜੇਕਰ ਨਵੀਂ ਸ਼ੀਟ ਇਨਸਰਟ ਕਰਨੀ ਹੈ ਤਾਂ ਰਾਈਟ ਕਲਿੱਕ ਕਰਕੇ ਨਿਊ ਕਰਕੇ ਵੀ ਤੁਸੀਂ worksheet ਐਂਟਰ ਕਰ ਸਕਦੇ ਹੋ। ਨੰਬਰ 2, worksheet ਦਾ ਨਾਮ ਬਦਲਣਾ। ਅਸੀਂ MS Excel ਵਿੱਚ ਰੀਨੇਮ ਕਮਾਂਡ ਦੀ ਵਰਤੋਂ ਕਰਕੇ worksheet ਦਾ ਨਾਮ ਬਦਲ ਸਕਦੇ ਹਾਂ। ਜੇ ਤੁਹਾਨੂੰ ਪਹਿਲੇ ਦੱਸਿਆ ਕਿ Excel ਖੋਲ੍ਹਦੇ ਹਾਂ, ਨੀਚੇ ਲਿਖਿਆ ਹੁੰਦਾ ਸ਼ੀਟ 1, ਸ਼ੀਟ 2, ਸ਼ੀਟ 3। ਜੇਕਰ ਤੁਸੀਂ ਸ਼ੀਟ ਤੇ ਜਗ੍ਹਾ ਤੇ ਆਪਣਾ ਨਾਮ ਲਿਖਣਾ ਹੈ ਜਾਂ ਕੋਈ ਹੋਰ ਨਾਮ ਲਿਖਣਾ ਹੈ, ਰਾਈਟ ਕਲਿੱਕ ਕਰਕੇ ਰੀਨੇਮ ਕਰਕੇ ਤੁਸੀਂ ਨਾਮ ਵੀ ਬਦਲ ਸਕਦੇ ਹੋ worksheet ਦਾ। ਨੰਬਰ 3, worksheet ਨੂੰ ਡਿਲੀਟ ਕਰਨਾ। ਅਸੀਂ MS Excel ਵਿੱਚ ਡਿਲੀਟ ਕਮਾਂਡ ਦੀ ਵਰਤੋਂ ਕਰਕੇ worksheet ਨੂੰ ਡਿਲੀਟ ਕਰ ਸਕਦੇ ਹਾਂ। Worksheet ਨੂੰ ਡਿਲੀਟ ਕਰਨ ਲਈ ਜਿਹੜੀ ਸ਼ੀਟ ਨੂੰ ਡਿਲੀਟ ਕਰਨਾ ਹੈ ਉਹਦੇ ਤੇ ਰਾਈਟ ਕਲਿੱਕ ਕਰਕੇ ਜਿਵੇਂ ਹੀ ਡਿਲੀਟ ਕਮਾਂਡ ਅਸੀਂ ਕਲਿੱਕ ਕਰਾਂਗੇ, ਉਹ worksheet ਡਿਲੀਟ ਹੋ ਜਾਵੇਗੀ। ਤੇ ਸ਼ੀਟ ਨੂੰ ਧਿਆਨ ਨਾਲ ਡਿਲੀਟ ਕਰਨਾ ਕਿ ਜਿਹੜੀ ਸ਼ੀਟ ਡਿਲੀਟ ਹੋ ਜਾਂਦੀ ਹੈ ਉਹਦਾ ਡਾਟਾ ਵੀ ਨਾਲ ਡਿਲੀਟ ਹੋ ਜਾਏਗਾ ਤੇ ਉਹ ਵਾਪਸ ਨਹੀਂ ਆਵੇਗੀ, ਚਾਹੇ ਤੁਸੀਂ ਅਨਡੂ ਕਮਾਂਡ ਵੀ ਚਲਾਓ। ਨੰਬਰ 4, worksheet ਨੂੰ ਕਾਪੀ ਕਰਨਾ। ਅਸੀਂ MS Excel ਵਿੱਚ ਕਾਪੀ ਕਮਾਂਡ ਦੀ ਮਦਦ ਨਾਲ worksheet ਦੀ ਡੁਪਲੀਕੇਟ ਕਾਪੀ ਤਿਆਰ ਕਰ ਸਕਦੇ ਹਾਂ। ਤੇ ਡੁਪਲੀਕੇਟ ਕਾਪੀ ਬਣਾਉਣ ਲਈ worksheet ਤੇ ਜਾ ਕੇ ਰਾਈਟ ਕਲਿੱਕ ਕਰਕੇ ਕਾਪੀ ਕਮਾਂਡ ਨਾਲ ਤੁਸੀਂ ਉਹਦੀ ਡੁਪਲੀਕੇਟ ਕਾਪੀ ਬਣਾ ਸਕਦੇ ਹੋ। ਨੰਬਰ 2, MS Excel ਦੀਆਂ ਵਿਸ਼ੇਸ਼ਤਾਵਾਂ ਬਾਰੇ ਦੱਸੋ। MS Excel ਦੀਆਂ ਵਿਸ਼ੇਸ਼ਤਾਵਾਂ ਹੇਠ ਲਿਖੇ ਅਨੁਸਾਰ ਹਨ। ਨੰਬਰ 1, MS Excel ਵਿੱਚ ਅਸੀਂ ਡਾਟਾ ਦਾ ਆਸਾਨੀ ਨਾਲ ਵਿਸ਼ਲੇਸ਼ਣ ਕਰ ਸਕਦੇ ਹਾਂ। ਇਸ ਦੇ ਲਈ ਸੋਰਟ ਅਤੇ ਫਿਲਟਰ ਕਮਾਂਡ ਦੀ ਵਰਤੋਂ ਹੁੰਦੀ ਹੈ। ਸੋਰਟ ਕਮਾਂਡ ਦੀ ਮਦਦ ਨਾਲ ਅਸੀਂ ਡਾਟਾ ਨੂੰ ਅਲਫਾਬੈਟਿਕਲੀ ਵਧਦੇ ਅਤੇ ਘਟਦੇ ਕ੍ਰਮ 'ਚ ਲਗਾ ਸਕਦੇ ਹਾਂ ਤੇ ਫਿਲਟਰ ਕਮਾਂਡ ਨਾਲ ਅਸੀਂ ਉਹ ਡਾਟਾ ਦੇਖ ਸਕਦੇ ਹਾਂ ਜਿਸ ਨੂੰ ਅਸੀਂ ਸ਼ੋਅ ਕਰਨਾ ਚਾਹੁੰਦੇ ਹਾਂ ਤੇ ਬਾਕੀ ਡਾਟਾ ਹਾਈਡ ਹੋ ਜਾਵੇਗਾ ਜਿਹੜਾ ਅਸੀਂ ਨਹੀਂ ਦੇਖਣਾ ਚਾਹੁੰਦੇ। ਨੰਬਰ 2, MS Excel ਵਿੱਚ ਅਸੀਂ ਕੰਡੀਸ਼ਨਲ ਫਾਰਮੈਟਿੰਗ ਦੀ ਮਦਦ ਨਾਲ ਡਾਟਾ ਨੂੰ ਫਾਰਮੈਟ ਕਰ ਸਕਦੇ ਹਾਂ ਕਿ Excel ਦੇ ਵਿੱਚ ਅਸੀਂ ਕੰਡੀਸ਼ਨਲ ਫਾਰਮੈਟਿੰਗ ਵੀ ਲਗਾ ਸਕਦੇ ਹਾਂ। ਨੰਬਰ 3, MS Excel ਵਿੱਚ ਅਸੀਂ ਡਾਟਾ ਨੂੰ ਆਸਾਨੀ ਨਾਲ ਸਟੋਰ ਕਰ ਸਕਦੇ ਹਾਂ। ਸਟੋਰ ਕਰਨ ਲਈ ਅਸੀਂ ਸੇਵ ਕਮਾਂਡ ਦੀ ਵਰਤੋਂ ਕਰਦੇ ਹਾਂ। ਨੰਬਰ 4, MS Excel ਵਿੱਚ ਅਸੀਂ ਫੰਕਸ਼ਨਸ ਅਤੇ ਫਾਰਮੂਲੇ ਲਗਾ ਕੇ ਗਣਨਾਵਾਂ ਵੀ ਕਰ ਸਕਦੇ ਹਾਂ। ਮੀਨ ਕਿ ਕਿਸੇ ਵੀ ਤਰ੍ਹਾਂ ਦੀ ਕੈਲਕੂਲੇਸ਼ਨ ਕਰਨੀ ਹੈ ਤੇ MS Excel 'ਚ ਕਾਫੀ ਜ਼ਿਆਦਾ ਫੰਕਸ਼ਨ ਮੌਜੂਦ ਹੁੰਦੇ ਨੇ ਤੇ ਅਸੀਂ ਆਪਣੀ ਮਰਜ਼ੀ ਨਾਲ ਫਾਰਮੂਲੇ ਵੀ ਬਣਾ ਸਕਦੇ ਹਾਂ। ਨੰਬਰ 5, MS Excel ਵਿੱਚ ਅਸੀਂ ਡਾਟਾ ਆਸਾਨੀ ਨਾਲ ਲੱਭ ਸਕਦੇ ਹਾਂ। ਮੀਨਸ ਕਿ ਜੇਕਰ Excel ਦੀ ਸ਼ੀਟ 'ਚ ਬਹੁਤ ਜ਼ਿਆਦਾ ਡਾਟਾ ਹੈ ਤੇ ਅਸੀਂ ਫਾਈਂਡ ਕਮਾਂਡ ਦੀ ਮਦਦ ਨਾਲ ਜਾਂ ਕੰਟਰੋਲ ਜਾਂ F ਕੀ ਦਬਾ ਕੇ ਡਾਟਾ ਨੂੰ ਆਸਾਨੀ ਨਾਲ ਫਾਈਂਡ ਕਰ ਸਕਦੇ ਹਾਂ। ਨੰਬਰ 6, MS Excel ਵਿੱਚ ਅਸੀਂ ਪਾਸਵਰਡ ਦੀ ਵਰਤੋਂ ਕਰਕੇ worksheet ਨੂੰ ਸੁਰੱਖਿਅਤ ਕਰ ਸਕਦੇ ਹਾਂ। ਜਿਹੜੀ ਸਾਡੀ worksheet ਹੈ ਕੋਈ ਉਹਨੂੰ ਓਪਨ ਨਾ ਕਰ ਸਕੇ, ਡਾਟਾ ਖਰਾਬ ਨਾ ਕਰ ਸਕੇ ਤੇ ਅਸੀਂ ਪਾਸਵਰਡ ਵੀ ਲਗਾ ਸਕਦੇ ਹਾਂ।
ਪ੍ਰਸ਼ਨ ਨੰਬਰ 3, workbook ਅਤੇ worksheet ਵਿੱਚ ਅੰਤਰ ਲਿਖੋ। ਲੈਫਟ ਸਾਈਡ ਤੇ workbook ਲਿਆ ਹੈ ਤੇ ਰਾਈਟ ਸਾਈਡ ਤੇ worksheet। ਪਹਿਲਾ ਪੁਆਇੰਟ, workbook MS Excel ਦੀ ਇੱਕ ਫਾਈਲ ਹੁੰਦੀ ਹੈ, ਮਤਲਬ ਕਿ workbook ਪੂਰੀ ਫਾਈਲ ਹੁੰਦੀ ਹੈ, ਜਦਕਿ worksheet ਇੱਕ ਸਿੰਗਲ ਪੇਜ ਸਪਰੈਡਸ਼ੀਟ ਹੁੰਦੀ ਹੈ। ਨੰਬਰ 2, ਇੱਕ workbook ਵਿੱਚ ਕਈ ਵਰਕਸ਼ੀਟਾਂ ਹੁੰਦੀਆਂ ਹਨ, ਮੀਨਸ ਕਿ ਜਦੋਂ ਤੁਸੀਂ ਐਕਸਲ ਓਪਨ ਕਰਦੇ ਹੋ ਤੁਹਾਨੂੰ ਤਿੰਨ ਵਰਕਸ਼ੀਟਸ ਨਜ਼ਰ ਆਉਣਗੀਆਂ। ਤੇ ਰਾਈਟ ਸਾਈਡ ਤੇ ਇੱਕ worksheet ਵਿੱਚ ਰੋਜ਼ ਅਤੇ ਕਾਲਮ ਹੁੰਦੇ ਹਨ, ਜਦਕਿ worksheet ਜਿਹੜੀ ਹੈ ਰੋਜ਼ ਅਤੇ ਕਾਲਮਾਂ ਦੀ ਬਣੀ ਹੁੰਦੀ ਹੈ। ਨੰਬਰ 3, worksheet ਦੇ ਅੰਦਰ workbook ਦਾਖਲ ਨਹੀਂ ਕੀਤੀ ਜਾ ਸਕਦੀ। ਜਿਹੜੀ ਤੁਹਾਡੀ worksheet ਹੈ ਉਹਦੇ ਅੰਦਰ ਅਸੀਂ workbook ਦਾਖਲ ਨਹੀਂ ਕਰ ਸਕਦੇ, ਜਦਕਿ ਵਰਕਸ਼ੀਟਾਂ ਨੂੰ workbook ਵਿੱਚ ਜੋੜਿਆ ਜਾ ਸਕਦਾ ਹੈ। ਨੰਬਰ 4, workbook ਨੂੰ .xls ਜਾਂ .xlsx extension ਨਾਲ ਸੇਵ ਕੀਤਾ ਜਾਂਦਾ ਹੈ। ਪਹਿਲੇ ਵੀ ਦੱਸਿਆ ਤੁਹਾਨੂੰ ਕਿ ਐਕਸਲ ਦੀ ਫਾਈਲ ਨੂੰ ਜੋ ਅਸੀਂ ਸੇਵ ਕਰਦੇ ਹਾਂ ਤਾਂ ਉਸ ਦੀ ਐਕਸਟੈਂਸ਼ਨ .xls ਜਾਂ .xlsx ਹੁੰਦੀ ਹੈ। ਤੇ ਰਾਈਟ ਸਾਈਡ ਤੇ workbook ਤੋਂ ਬਿਨਾਂ worksheet ਸੇਵ ਨਹੀਂ ਕੀਤੀ ਜਾ ਸਕਦੀ। ਨੰਬਰ 5, ਇੱਕ workbook ਵਿੱਚ ਕੋਈ ਹੋਰ workbook ਜੋੜਨਾ ਕੋਈ ਆਸਾਨ ਕੰਮ ਨਹੀਂ। ਜੇ ਇੱਕ workbook 'ਚ ਕੋਈ workbook ਵਿੱਚ ਕੋਈ ਹੋਰ workbook ਜੋੜਨੀ ਹੈ ਉਹ ਅਸੀਂ ਨਹੀਂ ਜੋੜ ਸਕਦੇ, ਜਦਕਿ workbook ਵਿੱਚ ਵਰਕਸ਼ੀਟਾਂ ਨੂੰ ਜੋੜਨਾ ਆਸਾਨ ਹੈ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।